HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਮਾਤਾ ਚਿੰਤਪੂਰਨੀ ਜੀ ਦੇ ਨਵਰਾਤਰੇ ਚੱਲ ਰਹੇ ਨੇ ਤੇ ਜੇ ਅੱਜ ਦੀ ਗੱਲ ਕਰੀਏ ਤੇ ਅੱਜ ਮਾਤਾ ਚਿੰਤਪੂਰਨੀ ਜੀ ਦਾ ਨੌਵਾਂ ਨਵਰਾਤਰਾ ਹੈ। ਮੈਂ ਕਹਿਣ ਦਾ ਭਾਵ ਕਿ ਅੱਜ ਆਖਰੀ ਨਵਰਾਤਰਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਵੱਡੀ ਗਿਣਤੀ ਵਿੱਚ ਜਿਹੜੇ ਮਾਤਾ ਜੀ ਦੇ ਸ਼ਰਧਾਲੂ ਨੇ, ਉਹ ਮਾਤਾ ਚਿੰਤਪੂਰਨੀ ਦਰਬਾਰ ਤੇ ਨਤਮਸਤਕ ਹੋਣ ਲਈ ਜਿਹੜੇ ਜਾਂਦੇ ਪਏ ਨੇ, ਉਹ ਹੁਣ ਵਾਪਸ ਆਪਣੇ ਘਰਾਂ ਨੂੰ ਪਰਤਣ ਦੀ ਤਿਆਰੀ ਕਰਨ ਲੱਗ ਗਏ ਨੇ। ਤੇ ਉੱਥੇ ਜੇ ਗੱਲ ਕਰੀਏ ਤੇ ਕੁਝ ਸ਼ਰਧਾਲੂ ਹਜੇ ਵੀ ਜਿਹੜੇ ਨੇ ਮਾਤਾ ਚਿੰਤਪੂਰਨੀ ਦਰਬਾਰ ਤੇ ਨਤਮਸਤਕ ਹੋਣ ਲਈ ਜਾ ਰਹੇ ਨੇ। ਜੇ ਉੱਥੇ ਹੀ ਅਸੀਂ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ ਸੀਗਾ, ਜਦੋਂ ਮੇਲੇ ਸਟਾਰਟ ਹੋਣ ਤੋਂ ਪਹਿਲਾਂ ਉਹਨਾਂ ਵੱਲੋਂ ਕੁਝ ਕੁ NGO ਦੇ ਨਾਲ ਤੇ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਦੌਰਾਨ ਇੱਕ ਐਲਾਨ ਕੀਤਾ ਗਿਆ ਸੀ। ਉਹਨਾਂ ਨੂੰ ਜਿਨ੍ਹਾਂ ਨੇ ਮਾਤਾ ਚਿੰਤਪੂਰਨੀ ਦੇ ਮੇਲਿਆਂ ਦੌਰਾਨ ਲੰਗਰ ਲਗਾਉਣੇ ਸੀਗੇ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਇਸ ਵਾਰ ਅਸੀਂ ਜਿਹੜੇ ਮਾਤਾ ਚਿੰਤਪੂਰਨੀ ਜੀ ਦੇ ਲੰਗਰ ਨੇ ਉਹਨਾਂ ਨੂੰ ਪਲਾਸਟਿਕ ਮੁਫਤ ਬਣਾਉਣਾ ਹੈ। ਭਾਵ ਕਿ ਜਿਹੜੇ ਵੀਰਾਂ ਭੈਣਾਂ ਵੱਲੋਂ ਲੰਗਰ ਲਗਾਏ ਜਾਣਗੇ, ਉਹਨਾਂ ਵਿੱਚ ਪਲਾਸਟਿਕ ਦੇ ਜਿਹੜੇ ਡਿਸਪੋਜ਼ਲ ਨੇ, ਪਲੇਟਾਂ ਨੇ, ਡੂਨੇ, ਉਹਨਾਂ ਨੂੰ ਇਗਨੋਰ ਕਰਕੇ ਪੱਤਲ ਜਿਹੜੇ ਨੇ ਉਹਨਾਂ ਨੂੰ ਯੂਜ਼ ਕੀਤਾ ਜਾਵੇ। ਤੇ ਆਪਾਂ ਦੇਖਿਆ ਵੀ ਹੈ ਕਿ ਜਿਹੜੇ ਆਮ ਲੋਕਾਂ ਨੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੀ ਗੱਲ ਮੰਨ ਕੇ ਉਹ 'ਤੇ ਅਮਲ ਵੀ ਕੀਤਾ ਹੈ ਤੇ ਬਹੁਤ ਜਗ੍ਹਾ ਆਪਾਂ ਦੇਖਿਆ ਕਿ ਲੰਗਰਾਂ ਦੇ ਵਿੱਚ ਜਿਹੜੇ ਨੇ ਪਲਾਸਟਿਕ ਦੇ ਡੂਨੇ ਪਲੇਟਾਂ ਛੱਡ ਕੇ ਪੱਤਲਾਂ ਦਾ ਯੂਜ਼ ਕੀਤਾ ਗਿਆ ਤੇ ਉੱਥੇ ਹੀ ਕੁਛ ਕੁ ਲੰਗਰਾਂ ਵਿੱਚ ਜਿਹੜੇ ਹਜੇ ਵੀ ਪਲਾਸਟਿਕ ਦੀਆਂ ਪਲੇਟਾਂ ਵਰਤ ਰਹੇ ਸੀਗੇ। ਪਰ ਇੱਥੇ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਕੁਛ ਵੀ 100% ਨਹੀਂ ਹੁੰਦਾ ਤੇ ਪਰ ਜੇ ਆਪਾਂ ਪਿਛਲੇ ਸਾਲ ਨਾਲੋਂ ਇਸ ਸਾਲ ਦੀ ਗੱਲ ਕਰੀਏ ਤਾਂ 100 ਚੋਂ 80 ਤੋਂ 85% ਫਰਕ ਪਿਆ ਹੈ ਕਿ ਲੰਗਰ ਵਾਲੇ ਵੀਰਾਂ ਭਰਾਵਾਂ ਨੇ ਪੱਤਲਾਂ ਦਾ ਯੂਜ਼ ਕੀਤਾ ਹੈ। ਜੇ ਉੱਥੇ ਹੀ ਅਸੀਂ ਟ੍ਰੈਫਿਕ ਦੀ ਗੱਲ ਕਰੀਏ ਤਾਂ ਇਸ ਵਾਰ ਵੀ ਟ੍ਰੈਫਿਕ ਬਹੁਤ ਸੀਗਾ, ਹੁੱਲੜਬਾਜ਼ੀ ਵੀ ਥੋੜ੍ਹੇ ਕੁਝ ਨੌਜਵਾਨਾਂ ਵੱਲੋਂ ਕੀਤੀ ਗਈ, ਪਰ ਟ੍ਰੈਫਿਕ ਨੂੰ ਕੰਟਰੋਲ ਕਿਵੇਂ ਕਰਨਾ, ਇਹਦਾ ਸਾਰਾ ਸ਼੍ਰੇਅ ਜਿਹੜਾ ਹੈ ਜੋ ਹੁਸ਼ਿਆਰਪੁਰ ਦੇ ਟ੍ਰੈਫਿਕ ਇੰਚਾਰਜ ਰਹਿ ਚੁੱਕੇ ਨੇ ਸੁਭਾਸ਼ ਭਗਤ ਜੀ ਨੂੰ ਜਾਂਦਾ ਹੈ। ਹਾਲਾਂਕਿ ਉਹਨਾਂ ਦੀ ਬਦਲੀ ਹੋ ਚੁੱਕੀ ਹੈ, ਪਰ ਮੇਲਿਆਂ ਦੌਰਾਨ ਉਹਨਾਂ ਨੂੰ ਆਪਣੀ ਟੀਮ ਨੂੰ ਤਾਇਨਾਤ ਕੀਤਾ ਗਿਆ ਸੀਗਾ। ਉਹਨਾਂ ਨਾਲ ਗੱਲਬਾਤ ਕਰਕੇ ਇਕੱਲੇ ਇਕੱਲੇ ਚੌਂਕ ਦੇ ਵਿੱਚ ਆਪਣੇ ਮੁਲਾਜ਼ਮਾਂ ਨੂੰ ਲਗਾਇਆ ਗਿਆ ਸੀਗਾ ਕਿ ਕਿਵੇਂ ਤੁਸੀਂ ਟ੍ਰੈਫਿਕ ਨੂੰ ਕੰਟਰੋਲ ਕਰਨਾ ਹੈ। ਦੂਜਾ ਪੱਖ ਇਹਦਾ ਇਹ ਵੀ ਹੈ ਕਿ ਜਦੋਂ ਕਿਤੇ ਟ੍ਰੈਫਿਕ ਲੱਗਦੀ ਸੀਗੀ ਤਾਂ ਕੁਝ ਨੌਜਵਾਨਾਂ ਵੱਲੋਂ ਸੇਵਾ ਦੇ ਤੌਰ ਤੇ ਟ੍ਰੈਫਿਕ ਨੂੰ ਲੰਘਾਇਆ ਜਾਂਦਾ ਸੀਗਾ ਤੇ ਉੱਥੇ ਹੀ ਸਿਵਲ ਡਿਫੈਂਸ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਸੀਗੀ ਟਰਾਂਸਪੋਰਟ ਨੂੰ ਕਲੀਅਰ ਕਰਨ ਦੇ ਵਿੱਚ। ਸੋ ਆਖਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹਨਾਂ ਵੀਰਾਂ ਭੈਣਾਂ ਵੱਲੋਂ ਲੰਗਰਾਂ ਦੇ ਵਿੱਚ ਡਿਸਪੋਜ਼ਲਾਂ ਪਲੇਟਾਂ ਦਾ ਹਜੇ ਵੀ ਯੂਜ਼ ਕੀਤਾ ਜਾਂਦਾ ਸੀਗਾ, ਪਲਾਸਟਿਕ ਦੀਆਂ ਪਲੇਟਾਂ ਦਾ ਯੂਜ਼ ਕੀਤਾ ਜਾਂਦਾ ਸੀਗਾ, ਉਹ ਅਗਲੀ ਵਾਰ ਜਦੋਂ ਮੇਲੇ ਆਣਗੇ ਤੁਸੀਂ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਓ। ਤੇ ਜਿਹੜੇ ਹੁਣ ਰੌਣਕਾਂ ਜਿਹੜੀਆਂ ਤੁਸੀਂ ਇਹ 9 ਦਿਨ ਦੇਖੀਆਂ ਨੇ, ਮਾਤਾ ਦੇ ਨਵਰਾਤਰੇ ਚੱਲੇ ਨੇ, ਹੁਣ ਇਹ ਜਿਹੜੀਆਂ ਰੌਣਕਾਂ ਨੇ ਸਾਨੂੰ ਅਗਲੇ ਸਾਲ ਦਿਖਾਈ ਦੇਣਗੀਆਂ। ਸੋ ਅੱਜ ਮਾਤਾ ਚਿੰਤਪੂਰਨੀ ਜੀ ਦਾ ਆਖਰੀ ਨਵਰਾਤਰਾ ਹੈ। ਸੋ ਅਗਲੇ ਸਾਲ ਵੀ ਜਦੋਂ ਮਾਤਾ ਜੀ ਚਿੰਤਪੂਰਨੀ ਜੀ ਨਵਰਾਤਰੇ ਆਣਗੇ, ਅਦਾਰਾ HoshiarpurNews ਇੱਦਾਂ ਹੀ ਆਪਣੀ ਡਿਊਟੀ ਨਿਭਾਉਂਦਾ ਰਹੇਗਾ। ਜਿਹੜੇ ਕੁਝ ਭਗਤ ਨੇ ਜਿਹੜੇ ਇੱਥੇ ਚੌਹਾਲ ਆ ਨਹੀਂ ਸਕਦੇ ਜਾਂ ਚਿੰਤਪੂਰਨੀ ਦਰਬਾਰ ਤੇ ਨਹੀਂ ਜਾ ਸਕਦੇ, ਉਹਨਾਂ ਨੂੰ ਅਸੀਂ ਆਪਣੇ ਕੈਮਰੇ 'ਚ ਰਿਕਾਰਡ ਕਰਕੇ ਤਸਵੀਰਾਂ ਤੁਹਾਡੇ YouTube ਤੇ Facebook ਤੇ ਤੁਹਾਡੀ ਫੋਨ ਦੀਆਂ ਸਕਰੀਨਾਂ ਤੁਹਾਨੂੰ ਐਵੇਂ ਹੀ ਦਿਖਾਉਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਜੈ ਮਾਤਾ ਦੀ।